SUNAM 'ਚ ਇੱਕ ਵਾਰ ਫਿਰ ਜ਼ੁਲਮ ਦੀ ਵਾਰਦਾਤ ਹੋਈ ਹੈ। ਲੁਟੇਰਿਆਂ ਨੇ ਅਟੈਕ ਕਰਕੇ ਇੱਕ ਵਿਅਕਤੀ ਪਾਸੋਂ ਮੋਬਾਈਲ ਅਤੇ ਆਧਾਰ ਕਾਰਡ ਖੋਹ ਲਿਆ। SUNAM ਬੱਸ ਸਟੈਂਡ ਦੇ ਬਾਹਰ ਦੋ ਨੌਜਵਾਨਾਂ ਨੇ ਪੈਰ ਤੇ ਚਾਕੂ ਮਾਰ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਵਾਰਦਾਤ ਤੋਂ ਬਾਅਦ ਦੋਵੇਂ ਲੁਟੇਰੇ ਫਰਾਰ ਹੋ ਗਏ ਤੇ ਮੌਕੇ ਤੇ ਹਾਜ਼ਰ ਲੋਕਾਂ ਵੱਲੋਂ ਜ਼ਖਮੀ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ।
ਮੈਂ ਤਾਂ ਬੱਸ 'ਚੋਂ ਉੱਤਰ ਕੇ ਜੀ, ਬੱਸ 'ਚ ਪੈਂਦਾ ਹੁੰਦਾ ਜੀ।
ਹਾਂ। ਹੂੰ।
ਉੱਥੋਂ ਉੱਤਰ ਕੇ ਮੈਂ ਸੁੱਖੇ ਦੇ ਚਾਹ ਪਾਣੀ ਪੀ ਕੇ ਮੈਂ ਬਾਹਰ ਬੀੜੀ ਬੱਤੀ ਪੀਣ ਵਗ ਗਿਆ ਮੈਂ।
ਹੂੰ। ਅੱਛਾ।
ਬੀੜੀ ਬੱਤੀ ਪੀ ਕੇ ਹਟਿਆ ਸੀ ਬਸ, ਇੰਨੇ 'ਚ ਬੰਦੇ ਆ ਗਏ ਮੈਨੂੰ।
ਹੂੰ। ਕਿੰਨੇ ਬੰਦੇ ਸੀ?
ਦੋ ਬੰਦੇ ਸੀ, ਦੋ ਮੁੰਡੇ ਨੇ, ਉਹਨਾਂ ਦੀ ਸਿਆਣ ਆ ਮੈਨੂੰ ਜੀ।
ਕੀ ਕਹਿਣ ਲੱਗੇ ਤੈਨੂੰ?
ਉਹ ਤਾਂ ਕਹਿੰਦੇ ਬੋਲੀ ਨਾ ਬਸ।
ਹੂੰ।
ਮੇਰੀ ਜੇਬ ਫਰੋਲ ਕੇ, ਜੇਬ ਪਾੜ ਕੇ ਚੰਗੀ ਤਰ੍ਹਾਂ ਮੈਥੋਂ ਫੋਨ ਤੀ, ਆਧਾਰ ਕਾਰਡ ਤੀ, ਵੀਹ ਕੁ ਰੁਪਈਏ ਤੇ ਮੇਰੇ ਕੋਲ ਬਸ।
ਹੂੰ। ਅੱਛਾ।
ਲੈ ਕੇ ਭੱਜ ਗਏ, ਮੇਰੇ ਚਾਕੂ ਮਾਰ ਕੇ ਭੱਜ ਗਏ ਬਸ।
ਫੇਰ?
ਫਿਰ ਮੈਂ ਚਾਂਗਾ ਮਾਰਦਾ ਰਿਹਾ, ਉੱਥੇ ਡਿੱਗ ਗਿਆ ਜੀ ਮੈਂ। ਆਈ ਉਹ ਬੰਦੇ ਮੈਨੂੰ ਚੱਕ ਕੇ ਚਾਹ ਵਾਲੇ ਮੈਨੂੰ ਅੰਦਰਲੇ ਪਾਸੇ ਲਿਆਏ।
ਕਿੰਨੇ ਚਾਕੂ ਮਾਰੇ?
ਇੱਕੇ ਚਾਕੂ ਮਾਰਿਆ ਜੀ ਪੱਟ 'ਚ ਜੀ।
ਫਿਲਹਾਲ ਪੁਲਿਸ ਘਟਨਾ ਦੀ ਜਾਂਚ ਜੁਟੀ ਹੈ ਤੇ ਪੀੜਤ ਹਸਪਤਾਲ 'ਚ ਜੇਰੇ ਇਲਾਜ ਹੈ।